ਸੱਚੀ ਗਾਹੀ ਅਜਮਾ ਕੋਸ਼ ਅਜਮਾ ਪੁਜਾਇਆ ਤਾਂ ਸਾਸੀ ਲਾਗੇ ਇੱਥੇ ਬੰਨ ਲਾਗੇ ਸੋਨੀਆ ਗਾਂਧੀ ਇਹਨਾਂ ਦੇ ਕੋਲ ਲੈ ਖਲਾ ਲਾਇਆ ਚਲੋ ਕੋਈ ਗੱਲ ਨਹੀਂ ਕਿਦਨ ਕੋ ਕਿਦਨ ਕੋ ਹੋ ਜੂਗਾ ਸੋਨੀਆ ਮਾਨ ਜੀ ਤੁਹਾਨੂੰ ਪਤਾ ਬਹੁਤ ਵੱਡੀ ਕਹਿ ਗਿਆ ਪੰਜਾਬ ਚ ਡੈਕ ਨਹੀਂ ਐਕਟਰ ਜੋ ਮਰਜੀ ਹੋ ਕਿਦਨ ਕੋ ਕਿਦਨ ਕੋ ਕਰਾਓ ਕਿਉਂਕਿ ਬਹੁਤ ਵੱਡੀਆਂ ਫਿਲਮਾਂ ਆਈਆਂ ਸੂਰੀ ਸੁਨੀਆ ਬਹੁਤ ਜਿਆਦੀਆਂ ਤੇ ਬਹੁਤ ਵੱਡੇ ਗੀਤਾਂ ਚਾਹੀਏ ਅਮੂਸੀਆਲੇ ਦੇ ਨਾਲ ਗੀਤ ਆਇਆ ਹੈ ਇਹਨਾਂ ਦਾ ਬਹੁਤ ਵਧੀਆ ਅੱਜ ਮੈਨੂੰ ਪਤਾ ਲੱਗਾ ਮੈਂ ਇਹਨਾਂ ਨੂੰ ਮਿਲ ਕੇ ਆਇਆ ਅੱਜ ਇਹਨਾਂ ਨੂੰ ਖੋਦ ਉੱਥੇ ਗਿਆ ਤੇ ਬੜਾ ਇਹਨਾਂ ਨੇ ਹਲਕੇ ਦੀ ਸੇਵਾ ਚਲੋ ਬਹੁਤ ਕੀਤੀ ਆ ਚਲੋ ਇਤਰਾ ਹੀ ਬਾਬਾ ਪੁੱਟਾ ਸਾਹਿਬ ਮੇਰ ਕਰੇ ਇਤਰਾ ਸੇਵਾ ਹਲਕੇ ਦੀ ਕਰਦੇ ਰਹਿਣ ਤੇ ਹਲਕੇ ਦੀ ਜਿਹੜੀ ਸੇਵਾ ਕਰਦੇ ਆਪੇ ਗੁਰੂ ਮੇਰੇ ਹਿਸਾਬ ਨਾਲ ਕਿਹੜੇ ਹਲਕੇ ਦੇ ਲੋਕ ਆ ਉਹ ਜਰੂਰ ਮੌਕਾ ਦੇਣਗੇ ਸਮਾਂ ਲੱਗ ਜਾਂਦਾ ਮੌਕਾ ਜਰੂਰ ਦੇਣਗੇ ਤੇ ਮੈਨੂੰ ਲੱਗਦਾ ਪਿੱਛੇ ਬੰਨ ਟੁੱਟਾ ਹੀ ਤੇ ਭਾਂਜੀ ਜੀ ਨਾਲ ਨੇ ਕੋਈ ਸਿੱਖ ਕਹਿ ਦਿੱਤਾ ਹੀ ਤੇ ਯਾਰਾ ਇੱਥੇ ਕੋਈ ਤੋੜਾ ਦੋ ਕੋਈ ਈਟੀ ਵੱਡੀ ਗੱਲ ਨਹੀਂ ਹੋ ਰਹੀ ਮੈਂ ਪੁੱਛਣ ਆਇਆ ਕੀ ਚੱਕਰ ਹੀ ਕਹਾਣੀ ਦਾ ਹਾਂ ਭਾਂਜੀ ਹਰੀ ਕਹਿੰਦੇ ਸੰਗਾ ਸਾਹਿਬ ਚੱਲਦਾ ਰਹਿੰਦਾ ਆ ਕਿਦ ਦਿਨ ਕਹੋ ਕਿਦ ਦਿਨ ਕਹੋ ਦਨ ਹੀ ਕਹੋ ਠੀਕ ਆ ਨਾ ਕਭੀ ਨਹੀਂ ਬਾਹੂ ਪਿੰਟਰੀ ਪੋਣੀ ਪਿੰਟਰੀ ਪੋਣੀ ਪਿੰਟਰੀ ਪੋਣੀ ਕੁਛ ਨਹੀਂ ਲਾਣਾ ਸਾਦੀ ਲੱਗਦੀ ਬਹੁਤ ਪਿਆਰੀ ਭਾਂਜੀ ਹਰੀ ਪਿੰਟ ਨਹੀਂ ਪਾਉਂਦੇ ਪੰਜਾਬੀ ਸੂਟ ਪਾ ਕੇ ਰੱਖਦੇ ਆ ਕਭੀ ਨਹੀਂ ਬਾਹੂ ਪਿੰਟ ਨਹੀਂ ਪਾਉਂਦਾ ਕਭੀ ਨਹੀਂ ਪਾਟਰਾ ਬਾਂਗ ਠੀਕ ਆ ਨਾ ਤੇ ਬਹੁਤ ਵਧੀਆ ਤੇ ਭਾਂਜੀ ਹਰੀ ਤੇ ਚਲੋ ਹਨ ਕਿ ਜ ਡਾਇਆ ਲੋਕਾਂ ਦੀ ਸੇਵਾ